ਨੇ। ਇਹ ਜਿਹੜੀ ਰੱਖੜੀ ਦਾ ਨਾਂ ਤੁਸੀਂ ਕਹਿੰਦੇ ਹੋ ਨਾ ਬਈ ਰੱਖੜੀ ਤਿਉਹਾਰ ਹੈ, ਗੁਰਮਤਿ ਵਿੱਚ ਇਸ ਦਾ ਕੋਈ ਵੀ ਕਨਸੈਪਟ ਨਹੀਂ ਹੈ। ਅਸੀਂ ਗੁਰਮਤਿ ਵਿੱਚ ਪੜ੍ਹਦੇ ਹਾਂ, ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ। ਸਾਡੀ ਰੱਖਿਆ ਕਰ ਸਕਦਾ ਹੈ ਤੇ ਕੇਵਲ ਤੇ ਕੇਵਲ ਵਾਹਿਗੁਰੂ ਪਰਮਾਤਮਾ ਕਰ ਸਕਦਾ ਹੈ। ਇਹ ਦੁਨਿਆਵੀ ਤੌਰ ਤੇ ਕਿਸੇ ਦਾ ਧਰਮ ਹੋ ਸਕਦਾ ਰੱਖੜੀ ਮਨਾਉਣਾ, ਪਰ ਗੁਰਮਤਿ ਇਸ ਚੀਜ਼ ਦੀ ਪ੍ਰਵਾਨਗੀ ਨਹੀਂ ਦਿੰਦੀ। ਤੇ ਕੋਈ ਵੀ ਜਦ ਕਿਸੇ ਵੀ ਇਸਤਰੀ ਦਾ ਵਿਆਹ ਹੁੰਦਾ, ਉੱਥੇ ਭਰਾ ਰੱਖਿਆ ਨਹੀਂ ਕਰਦਾ, ਉਹਦਾ ਹਸਬੈਂਡ ਰੱਖਿਆ ਕਰਦਾ। ਪਹਿਲਾਂ ਜਿਹੜਾ ਰੱਖਿਆ ਕਰਦਾ ਉਹ ਪਿਓ ਕਰਦਾ ਤੇ ਭਰਾ ਕਰਦਾ। ਜਿੱਥੇ ਜਿੱਥੇ ਉਹ ਹੈ ਵੀ ਉੱਥੇ ਰੱਖਿਆ ਕਰਦਾ, ਜਿੱਥੇ ਕੋਈ ਨਹੀਂ ਹੈ ਉੱਥੇ ਕੌਣ ਰੱਖਿਆ ਕਰਦਾ? ਜਿੱਥੇ ਕੋਈ ਨਹੀਂ ਹੈ ਉੱਥੇ ਵਾਹਿਗੁਰੂ ਰੱਖਿਆ ਕਰਦਾ। ਤੇ ਇਹ ਜਿਹੜੇ ਰੱਖੜੀ ਦੇ ਤਿਉਹਾਰ ਨੇ ਨਾ, ਦੁਨਿਆਵੀ ਰੰਗ ਢੰਗ 'ਚ ਜਿਹੜਾ ਮਨਾਉਂਦਾ ਮਨਾਵੇ, ਸਿੱਖ ਦੇ ਹੱਥ ਵਿੱਚ ਰੱਖੜੀ ਨਹੀਂ ਚੰਗੀ ਲੱਗਦੀ, ਦਸ਼ਮੇਸ਼ ਪਿਤਾ ਦਾ ਕੜਾ ਚੰਗਾ ਲੱਗਦਾ। ਜਿਸ ਨੇ ਚਾਰ ਵਾਰੇ ਨੇ, ਚਾਰ ਸਾਹਿਬਜ਼ਾਦੇ ਵਾਰੇ ਨੇ, ਆਪਣੇ ਪਿਤਾ ਜੀ ਨੂੰ ਵਾਰਿਆ, ਸਰਬੰਸ ਵਾਰ ਕੇ, ਇਹ ਸਰਬਲੋਹ ਦਾ ਕੜਾ ਹੈ, ਇਹ ਕੋਈ ਨਾਰਮਲ ਚੀਜ਼ ਨਹੀਂ ਹੈ। ਇਸ ਨੂੰ ਕੋਈ ਭੈਣ ਅਗਰ ਜ਼ਿਆਦਾ ਹੀ ਰੱਖੜੀ ਦਾ ਬਹੁਤਾ ਸ਼ੌਂਕ ਹੈ ਨਾ, ਤੇ ਆਪਣੇ ਭਰਾ ਨੂੰ ਸੋਹਣਾ ਜਿਹਾ ਸਰਬਲੋਹ ਦਾ ਕੜਾ ਪਾਵੇ ਉਹਨੂੰ। ਤੇ ਇਹ ਇਹ ਰੱਖ ਰੱਖੜੀ ਰੱਖੜੀ ਦਾ ਸਾਡਾ ਹਿਸਾਬ ਕਿਤਾਬ ਨਹੀਂ ਹੈ, ਗੁਰਮਤਿ ਵਿੱਚ ਪ੍ਰਵਾਨਗੀ ਨਹੀਂ ਹੈ। ਤੇ ਸਾਨੂੰ ਕੀਰਤਨ ਕਰਨਾ ਚਾਹੀਦਾ, ਉਸ ਦਿਨ ਛੁੱਟੀ ਜੇ। ਦੁਨੀਆ ਨੇ ਰੱਖੜੀ ਮਨਾਉਣੀ ਹੈ, ਆ ਸਾਡਾ ਜਿਹੜਾ ਰੱਖ ਹੈ ਅਸੀਂ ਉਹਨੂੰ ਮਨਾਉਣਾ। ਸਤਿਗੁਰ ਆਪਣਾ ਸਦ ਸਦਾ ਮਨਾਵੋ, ਉਹਨੂੰ ਮਨਾਵੋ ਜਿਹੜਾ ਤੇਰੀ ਹਰ ਦਮ ਰੱਖਿਆ ਕਰੇ। ਦੁੱਖ ਸੁੱਖ ਸਿਮਰੀ ਤਾਂ ਮੌਜੂਦ, ਜਮ ਬਪਰਾ ਮੋਕੋ ਕਹਾਂ ਡਰਾਈ। ਜਿਹੜਾ ਜਮਦੂਤ ਤੋਂ ਛੁਡਾ ਲਵੇ ਉਹਨੂੰ ਮਨਾ ਲੈ। ਜਿਹੜਾ ਜਿਤ ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਕੋਈ ਨਹੀਂ ਹੈ ਨਾ, ਜਿੱਥੇ ਅਵਗਟ ਗਲੀਆਂ ਪੀੜੀਆਂ, ਤਿੱਥੇ ਹਰ ਹਰ ਮੁਕਤ ਕਰਾਏ, ਉੱਥੇ ਨਾਮ ਚੱਲਦਾ ਹੈ ਤੇ ਨਾਮ ਜਪਣਾ ਚਾਹੀਦਾ।